मोगा पुलिस को आज उस समय भारी सफलता मिली जब पुलिस ने 28 सितंबर को बाघा पुराना के मुद्दकी रोड पर गांव चन्नूवाला के एक टाटा एस छोटा हाथी और तीन मोटरसाइकिल सवार कुछ लुटेरों ने Flipkart कंपनी की सामान से भरे कैंटर में लूट कर ली थी, जिसमें करीब 80 lakh रुपए का सामान था। यह कोई लूट नहीं बल्कि एक डाका था। वहीं पुलिस ने पूरी मुस्तैदी के साथ इस लूट की गुत्थी को सुलझा लिया और लूट का सारा सामान भी बरामद कर लिया। वहीं एसएसपी अजय गांधी ने सारी घटना की जानकारी देते हुए बताया कि वह बहुत बड़ी लूट थी। इस लूट में पांच आरोपी शामिल थे, जिसमें तीन को गिरफ्तार कर लिया गया है। वहीं सभी लुटेरे मोगा जिले के ही रहने वाले हैं, जिसमें हरदीप सिंह, आकाशदीप सिंह, राजविंदर सिंह, अजय, आकाशदीप, इनमें दो को अभी गिरफ्तारी बाकी है। ये सभी मजदूरी का काम करते हैं। इन पर पहले भी लड़ाई झगड़े के मामले दर्ज हैं।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਫਰੀਦਕੋਟ ਰੇਂਜ ਦੀ ਡਾਇਰੈਕਸ਼ਨਾਂ ਤੇ ਕੰਮ ਕਰਦੇ ਹੋਇਆਂ ਬਾਘਾ ਪੁਰਾਣਾ ਪੁਲਿਸ ਸਟੇਸ਼ਨ ਦੀ ਟੀਮ ਨੂੰ ਡੀਐਸਪੀ ਬਾਘਾ ਪੁਰਾਣਾ ਦੀ ਸੁਪਰਵਿਜ਼ਨ ਹੇਠ ਇੱਕ ਅਚੀਵਮੈਂਟ ਮਿਲੀ ਹੈ। ਇਹਦੇ ਵਿੱਚ ਮਿਤੀ 28/9/2024 ਨੂੰ ਇੱਕ Flipkart ਕੰਪਨੀ ਦਾ ਕੈਂਟਰ ਬਾਘਾ ਪੁਰਾਣਾ ਤੋਂ ਚੰਨੂਵਾਲ ਨੂੰ ਜਾ ਰਿਹਾ ਸੀ। ਉਹਦੇ ਵਿੱਚ ਡਿਲੀਵਰੀ ਦਾ ਸਾਰਾ ਸਮਾਨ ਸੀ Flipkart ਕੰਪਨੀ ਦਾ, ਤੇ ਇਹਨੂੰ ਜਿਹੜਾ ਹੈ ਉਹ ਕੈਂਟਰ ਖੋਹ ਕੇ ਲੈ ਗਏ। ਸਟਾਰਟਿੰਗ ਦੇ ਵਿੱਚ ਸਾਨੂੰ ਆ ਸਨੈਚਿੰਗ ਲੱਗੀ ਸੀ, ਅਸੀਂ ਸਨੈਚਿੰਗ ਦਾ ਪਰਚਾ ਦੇਤਾ ਸੀ, FIR number 149 under section 304, 35 BNS। ਬਾਅਦ 'ਚ ਜਦੋਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਟੀਮ ਨੇ, ਸਾਡੀ ਮੋਗੇ ਪੁਲਿਸ ਦੀ ਟੀਮ ਨੇ ਇਹਨੂੰ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤਾਂ ਆ ਇੱਕ ਪ੍ਰੀ ਪਲੈਨਡ ਡਕੈਤੀ ਸੀਗੀ। ਆ ਬਾਅਦ ਦੀ ਤਫਤੀਸ਼ 'ਚ ਖੁਲਾਸਾ ਹੋਇਆ ਇਹਦਾ। ਤੇ ਉਹਦੇ ਵਿੱਚ ਅੱਗੇ ਤਫਤੀਸ਼ ਕਰਦਿਆਂ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਸੀ, ਉਹਨਾਂ ਦੀ ਪਛਾਣ ਕਰ ਲਈ। ਉਹਦੇ ਵਿੱਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਤੇ ਜਿਹੜਾ ਲੁੱਟ ਦਾ ਸਮਾਨ ਸੀ, ਉਹ ਵੀ ਸਾਰਾ ਸਮਾਨ ਲਗਭਗ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਸਾਰਾ ਸਮਾਨ ਸੀਲਬੰਦ ਸੀ, ਉਹਦੇ ਵਿੱਚ ਸਾਨੂੰ ਲਿਸਟ ਜਿਹੜੀ ਹੈ ਉਹ ਥੋੜ੍ਹੀ ਲੇਟ ਮਿਲੀ ਹੈ, ਬਟ ਸਾਰਾ ਸਮਾਨ ਆਲਮੋਸਟ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਹਰਦੀਪ ਸਿੰਘ ਉਰਫ ਅਰਸ਼, ਆ ਪਿੰਡ ਗਿੱਲਪੱਤੀ ਮਾਣੂਕੇ ਦਾ ਰਹਿਣ ਵਾਲਾ ਹੈ, ਰਾਜਵਿੰਦਰ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਲੰਗਿਆਣਾ ਨਵਾਂ ਤੇ ਆਕਾਸ਼ਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਲੰਗਿਆਣਾ ਨਵਾਂ। ਇਹ ਤਿੰਨ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਹੋਏ ਨੇ। ਇਹਦੇ ਵਿੱਚ ਜਿਹੜਾ ਹਰਦੀਪ ਸਿੰਘ ਉਰਫ ਅਰਸ਼ ਹੈ, ਆ ਐਸੀ ਕੰਪਨੀ ਦਾ ਇੱਕ ਸਾਬਕਾ ਮੁਲਾਜ਼ਮ ਹੈ। ਆਹੀ ਇਸ ਪੂਰੀ ਡਕੈਤੀ ਦਾ ਮਾਸਟਰਮਾਈਂਡ ਹੈ। ਇਹਨੇ ਹੀ ਸਾਰਾ ਪਲਾਨ ਕੀਤਾ ਸੀ ਤੇ ਹਥੌੜਾ ਤੇ ਧਾਰਦਾਰ ਹਥਿਆਰ ਦਿਖਾ ਕੇ ਉਹ ਡਰਾਈਵਰ ਤੋਂ ਇਹ ਲੁੱਟ ਕੇ ਲੈ ਗਏ ਸੀ। ਤੇ ਆ ਜਿਹੜੀ ਡਿਲੀਵਰੀ ਕੰਪਨੀ ਹੈ, ਉਹਦੇ ਕੰਪਨੀ ਦੇ ਮੈਨੇਜਰ ਦੇ ਬਿਆਨਾਂ ਤੇ ਅਸੀਂ ਸਟਾਰਟਿੰਗ 'ਚ FIR register ਕਰਕੇ ਤਫਤੀਸ਼ ਸ਼ੁਰੂ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਪੂਰੀ ਟੀਮ ਨੇ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਵਧੀਆ ਕੰਮ ਕਰਦੇ ਹੋਏ ਸਾਰਾ ਸਮਾਨ, ਇਹਦੇ ਵਿੱਚ ਮੋਬਾਈਲ ਆਈਫੋਨ 15 ਜਿਹੜੇ ਟੋਟਲ 60 ਨੇ, ਮੋਬਾਈਲ ਸੈਮਸੰਗ ਅਤੇ ਹੋਰ ਕੰਪਨੀ ਦੇ ਟੋਟਲ 77, ਐਪਲ ਦੇ ਏਅਰਪੋਡ ਅਤੇ ਦੂਜੀ ਕੰਪਨੀਆਂ ਦੇ ਏਅਰਪੋਡ ਟੋਟਲ 139 ਤੇ ਇੱਕ ਲਿਨੋਵਾ ਦਾ ਟੈਬ ਹੈ। ਇਹਦੇ ਵਿੱਚ ਜਿਹੜਾ ਟਾਟਾ ਏਸ ਜਿਹਦੇ ਵਿੱਚ ਇਹ ਲੱਦ ਕੇ ਲੈ ਗਈ ਸੀ ਸਾਰਾ ਸਮਾਨ ਲੁੱਟਣ ਤੋਂ ਬਾਅਦ, ਉਹ ਵੀ ਰਿਕਵਰ ਕਰ ਲਿਆ ਤੇ ਮੋਟਰਸਾਈਕਲ ਜਿਹਦੇ ਵਿੱਚ ਬੰਦੇ ਆਏ ਸੀ ਏਸ ਦੇ ਨਾਲ, ਉਹ ਵੀ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ। ਇਹਨਾਂ ਦੇ ਵਿੱਚੋਂ ਦੋ ਦੋਸ਼ੀ ਆਕਾਸ਼ ਤੇ ਅਜੇ ਜਿਹੜੇ ਫੜਨ ਵਾਲੇ ਰਹਿੰਦੇ ਆ, ਇਹਨਾਂ ਦਾ ਸਾਬਕਾ ਰਿਕਾਰਡ ਵੀ ਹੈਗਾ। ਇਹਨਾਂ ਤੇ ਲੜਾਈ ਝਗੜੇ ਦੇ ਤੇ ਆਕਾਸ਼ ਦੇ ਨਾਲ ਆਰਮਜ਼ ਐਕਟ ਦੇ ਪਰਚੇ ਵੀ ਦਰਜ ਨੇ।
ਇਹ ਸਰ ਹਰਦੀਪ ਕਿੱਥੋਂ ਦਾ ਰਹਿਣ ਵਾਲਾ ਜਿਹੜਾ ਕੰਪਨੀ ਦੇ ਵਿੱਚ ਕੰਮ ਕਰਦਾ ਸੀ?
ਆ ਗਿੱਲਪੱਤੀ ਮਾਣੂਕੇ ਪਿੰਡ ਦਾ ਰਹਿਣ ਵਾਲਾ ਹੈ।
ਇਹ ਸਰ ਕੰਪਨੀ ਚੋਂ ਕਦੋਂ ਇਹ ਹਟਿਆ ਸਰ?
ਲਗਭਗ 6 ਮਹੀਨੇ ਹੋ ਗਏ ਇਹਨੂੰ ਹਟਾਏ ਹੋਏ।
ਜਾਣਕਾਰੀ ਸੀ ਸਰ ਵੀ ਇੱਦਾਂ ਪਾਰਸਲ ਆਉਂਦੇ ਜਾਂ ਕੰਟੇਨਰ?
ਹਾਂ, ਕਿਉਂਕਿ ਆ ਪਹਿਲਾਂ ਕੰਪਨੀ ਦੇ ਵਿੱਚ ਐਜ਼ ਡਿਲੀਵਰੀ ਬੋਏ ਵੀ ਕੰਮ ਕਰ ਚੁੱਕਿਆ ਹੈ ਤੇ ਇਹਨੂੰ ਸਾਰੀ ਜਾਣਕਾਰੀ ਹੈਗੀ ਸੀ, ਇਹਨੂੰ ਰੂਟ ਦਾ ਵੀ ਸਾਰੇ ਦਾ ਪਤਾ ਸੀ।
ਸਰ, ਬਾਕੀਆਂ ਨਾਲ ਸੰਪਰਕ ਕਿਵੇਂ ਹੋਇਆ ਜੀ ਜਿਹੜੇ ਬਾਕੀ?
ਆ ਦੋ ਤਾਂ ਜੀ ਇਹਦੇ ਪਿੰਡ ਦੇ ਹੀ ਨੇ, ਬਾਕੀ ਨਾਲ ਵਾਲੇ ਪਿੰਡ ਦੇ ਹੈਗੇ, ਇਹਨਾਂ ਨੂੰ ਪਹਿਲਾਂ ਤੋਂ ਹੀ ਨਾਲ ਜਾਏ।
ਇਹ ਸਾਂਝਾ ਹੈ ਸਰ, ਜਿਹੜਾ ਜਿਹੜਾ ਏਸ ਹੈ ਨਾ, ਹਰਦੀਪ ਤੇ ਰਾਜਵਿੰਦਰ ਦਾ ਸਾਂਝਾ ਏਸ।
ਇਹਨਾਂ ਦਾ ਇਕੱਠਾ ਹੀ ਹੈ। ਇਹ ਦੋਨੋਂ ਯਾਰ ਦੋਸਤ ਨੇ ਆਪਸ ਦੇ ਵਿੱਚ, ਇਹ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਨੇ।
ਇਹਨਾਂ ਦਾ ਕੋਈ ਬੈਕਗ੍ਰਾਉਂਡ ਸਰ, ਜਿਹੜੇ ਬਾਕੀ ਦੋਸਤ ਨੇ?
ਜਿਵੇਂ ਮੈਂ ਦੱਸਿਆ, ਅਜੇ ਤੇ ਆਕਾਸ਼ਦੀਪ ਜਿਹੜੇ ਹੈਗੇ, ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਲੜਾਈ ਝਗੜੇ ਦੇ ਤੇ ਆਰਮਜ਼ ਐਕਟ ਦੇ। ਬਾਕੀ ਇਹਨਾਂ ਤਿੰਨਾਂ ਦੇ ਕੋਈ ਪਹਿਲਾਂ ਪਰਚਾ ਦਰਜ ਹੈ ਨਹੀਂ।
ਤੇ ਪਹਿਲਾਂ ਕੰਮ ਕੀ ਕਰਦੇ ਨੇ ਸਰ ਤੁਸੀਂ?
ਬਾਕੀ ਚਾਰੋਂ ਤੋਂ ਲੇਬਰ ਵਗੈਰਾ ਦਾ ਕੰਮ ਕਰਦੇ ਹੈ ਤੇ ਆਹ ਪਹਿਲਾਂ ਇੱਕ ਕੰਪਨੀ 'ਚ ਹੀ ਲੱਗਿਆ ਹੋਇਆ ਸੀ ਐਜ਼ ਡਿਲੀਵਰੀ ਬੋਏ। ਹੁਣ ਇਹ ਕੋਈ ਜ਼ਿਆਦਾ ਕੰਮਕਾਜ ਕਰਦੇ ਨਹੀਂ ਗੇ।
ਹਰਦੀਪ ਸਿੰਘ ਨੂੰ ਕਿਉਂ ਕੋਈ ਕੰਪਨੀ ਚੋਂ ਹਟਾਇਆ ਗਿਆ ਜੀ? ਕੀ ਰੀਜ਼ਨ ਕੀ ਸੀ?
ਉਹ ਉਹਨਾਂ ਦਾ ਇੰਟਰਨਲ ਮੈਟਰ ਸੀ, ਕੋਈ ਸ਼ਿਕਾਇਤ ਹੋਈ ਸੀ, ਕੋਈ ਡਿਊਟੀ ਦੇ ਵਿੱਚ ਉਹਨੇ ਲਾਪਰਵਾਹੀ ਵਰਤੀ ਸੀ, ਉਹਦੇ ਕਰਕੇ ਉਹਨੂੰ ਹਟਾਇਆ ਗਿਆ ਸੀ।
ਸਰ, ਜਿਹੜਾ ਟਾਟਾ ਏਸ ਦੇ ਵਿੱਚ ਸਮਾਨ ਲੈ ਕੇ ਗਏ, ਉਹ ਕਿਹਦਾ ਸੀਗਾ ਸਰ?
ਸਾਂਝਾ ਸੀ।
ਸਾਂਝਾ ਸੀ ਨਾ ਸਾਰਾ?
ਹਰਦੀਪ ਤੇ ਰਾਜਵਿੰਦਰ ਦਾ ਸਾਂਝਾ ਸੀ।
ਸਾਂਝਾ ਸੀ ਸਾਰਾ ਸਮਾਨ।